ਡਾਕਟਰ ਅਰਵਿੰਦਰਜੀਤ ਸਿੰਘ,
ਤੇ ਅ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਗੁਰੂ ਨਾਨਕ ਕਲੋਨੀ ਪੱਟੀ।
ਤਾਂ ਜਿਹੜੀ ਗੱਡੀ ਨੂੰ ਅੱਗ ਲੱਗੀ ਹੈ, ਕਿਸ ਤਰ੍ਹਾਂ ਲੱਗੀ ਜੀ?
ਇਹ ਰਾਤ ਜਿਹੜੇ ਪਟਾਕੇ ਚੱਲਦੇ ਆ ਬਹੁਤ ਜ਼ਿਆਦਾ, ਰਾਤੀ ਬਾਰਾਂ ਕੁ ਵਜੇ ਦੇ ਕਰੀਬ ਚੱਲਦੇ ਆ, ਬਾਰਾਂ ਸਾਢੇ ਬਾਰਾਂ ਦੇ।
ਹਾਂਜੀ।
ਉਦੋਂ ਪਟਾਕੇ ਪਤਾ ਨਹੀਂ ਕਿੱਧਰੋਂ ਆਏ ਤੇ ਕਿੱਥੇ ਆਏ, ਵੱਜ ਗਏ ਉੱਤੇ ਆ ਕੇ। ਬੜੇ ਤਗੜੇ ਤਗੜੇ ਧਮਾਕੇ ਧਮਾਕੇ ਹੋਏ ਉੱਥੇ।
ਜੀ।
ਉਦੋਂ ਇੱਕਦਮ ਅੱਗ ਲੱਗ ਗਈ, ਮੁੜ ਕੇ ਕਾਬੂ 'ਚ ਨਹੀਂ ਆਈ। ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਉਹਨਾਂ ਕਿਹਾ ਵੀ ਅਸੀਂ ਭਿੱਖੀਵਿੰਡ ਹੈ।
ਕਿੰਨਾ
ਜੀ।
ਫਿਰ ਕਹਿੰਦੇ ਅਸੀਂ ਖੇਮਕਰਨ ਹੈ।
ਹੂੰ।
ਫਿਰ ਆਂਢ ਗੁਆਂਢ ਨੇ ਸਭ ਤੋਂ ਜ਼ਿਆਦਾ ਹੈਲਪ ਕੀਤੀ।
ਹੂੰ।
ਆਂਢ ਗੁਆਂਢ ਕੋਲ ਜੋ ਵੀ ਕੁਛ ਸੀਗਾ, ਉਹਨਾਂ ਕੋਲ ਬਾਲਟੀ ਸੀ, ਡੋਲ ਸੀ, ਜੋ ਵੀ ਉਹਨਾਂ ਨੇ ਆ ਕੇ ਬੁਝਾਉਣ 'ਚ ਹੈਲਪ ਕੀਤੀ।
ਇਹ ਕਿਹੜੀ ਕੰਪਨੀ ਦੀ ਗੱਡੀ ਸੀ ਤੇ ਕੀ ਇਹਦੀ ਕੀਮਤ ਸੀ?
ਟੋਇਟਾ ਦੀ ਟੋਇਟਾ ਦੀ ਹਾਈ ਰਾਈਡਰ ਗੱਡੀ, ਲਗਭਗ ਸਾਢੇ ਕੁ ਅਠਾਰਾਂ ਲੱਖ ਦੀ। ਇਹ ਤਿੰਨ ਤਿੰਨ ਮਹੀਨੇ ਹੋਏ ਅਜੇ ਲਈ ਨੂੰ।
ਤੇ ਗੱਡੀ ਦੇ ਨਾਲ? ਹਾਂਜੀ, ਤੇ ਗੱਡੀ ਦੇ ਨਾਲ ਹੋਰ ਵੀ ਘਰ ਦਾ ਕੋਈ ਨੁਕਸਾਨ ਹੋਇਆ?
ਬਾਕੀ ਆ ਜਿਹੜੇ ਅਲਮ- ਆਹ ਦਰਵਾਜ਼ੇ, ਖਿੜਕੀਆਂ, ਇਹ ਵੀ ਸੜ ਗਏ ਨਾਲ।
ਜੀ।
ਹਾਂ, ਅੰਦਰ ਏਸੀ, ਉਹ ਏਸੀ ਸੜ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ ਘਰ ਦਾ?
ਟੋਟਲ ਕਿੰਨਾ ਕੁ ਨੁਕਸਾਨ ਜਿਹੜਾ ਹੁਣ ਤੱਕ ਹੋ ਚੁੱਕਾ ਤੁਹਾਡਾ?
ਉਹ 'ਤੇ ਜੀ ਹੁਣ ਪਤਾ ਲੱਗਣਾ ਵੀ ਜਦੋਂ ਇਹਦਾ ਐਸਟੀਮੇਟ ਲੱਗਾ ਵੀ ਕੀ ਆ।
ਹੂੰ।
ਅੱਗ ਲੱਗਣ ਦਾ ਕਾਰਨ ਕੀ ਹੋਇਆ?
ਗ- ਗੱਲ ਅਹ, ਕਾਰਨ ਆਤਿਸ਼ਬਾਜ਼ੀ, ਪਟਾਕੇ।
ਅੱਛਾ।
ਪ੍ਰਸ਼ਾਸਨ ਵੱਲੋਂ ਅ, ਅ, ਕਿਹਾ ਵੀ ਗਿਆ ਸੀ ਬਾਜ਼ਾਰ ਦੇ ਵਿੱਚ ਵੀ ਮਾਰੂ ਪਟਾਕੇ ਜਿਹੜੇ ਨਾ ਚਲਾਏ ਜਾਣ, ਗ੍ਰੀਨ ਦੀਵਾਲੀ ਮਨਾਈ ਜਾਵੇ।
ਉਹ ਤੇ ਹਰ ਸਾਲ ਹੀ ਕਹਿੰਦੇ ਆ, ਹਰ ਸਾਲ ਹੀ ਕਹਿੰਦੇ, ਪਰ ਕੰਟਰੋਲ ਨਹੀਂ ਨਾ ਹੈਗਾ।
ਹਾਂਜੀ। ਹੂੰ।
ਲੋਕੀ ਫੇਰ ਮਰਜ਼ੀ ਕਰਦੇ ਆਪਣੀ।
ਹਾਂਜੀ, ਕੀ ਮੰਗ ਕੀ ਕਰਦੇ ਹੋ?
ਆਹ ਵੇਖ ਲਓ ਤੁਹਾਡੇ ਸਾਹਮਣੇ, ਚੱਲਣੇ ਨਹੀਂ ਚਾਹੀਦੇ ਪਟਾਕੇ।
ਹਾਂਜੀ।
ਦਿਵਾਲੀ ਤੇ ਹੁੰਦੀ ਦੀਵਿਆਂ ਦਾ ਤਿਉਹਾਰ, ਨਾ ਕਿ ਪਟਾਕਿਆਂ ਬੰਬਾਂ ਦਾ ਤਿਉਹਾਰ ਹੁੰਦਾ। ਇਹ ਤੇ ਇਹਨਾਂ ਆਪੇ ਹੀ ਬਣਾ ਬਣੂ ਲਿਆ।
ਹੂੰ।
ਆਹ ਹੁਣ ਨੁਕਸਾਨ ਹੈ ਜਿਹੜਾ, ਮੈਨੂੰ ਲੱਗਦਾ ਪਤਾ ਨਹੀਂ ਵੀਹਾਂ ਰੁਪਈਆਂ ਦੀ ਕਿ ਤੀਹਾਂ ਰੁਪਈਆਂ ਦੀ ਵਾਹੀ ਹੋਣੀ ਆ, ਲੱਖਾਂ ਰੁਪਈਏ ਦਾ ਨੁਕਸਾਨ ਕਰਕੇ ਰੱਖਤਾ।
ਹੂੰ। ਹੂੰ।
ਤੇ ਕੀ ਮੰਗ ਕਰੋਗੇ ਹੁਣ?
ਮੰਗ ਕੀ ਕਰਦੇ ਹੋ?
ਤੇ ਕੰਡ- ਇੱਥੋਂ ਤੱਕ ਫਾਇਰ ਬ੍ਰਿਗੇਡ ਜਿਹੜਾ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਉਹ ਵੀ ਨਹੀਂ।
ਹੂੰ।
ਜਦੋਂ ਅੱਗ ਸਾਰੇ ਲੋਕਾਂ ਦੀ ਮਦਦ ਦੇ ਨਾਲ ਸਾਰੀ ਅੱਗ ਬੁਝ ਗਈ, ਉਦੋਂ ਆਏ ਤੇ ਮੂਵੀ ਬਣਾ ਕੇ ਲੈ ਗਏ।
ਹੂੰ।
ਮੰਗ ਇਹ ਕਰਦੇ ਵੀ ਜਾਂ ਤੇ ਜਿਨ੍ਹਾਂ ਨੇ ਕੀਤਾ ਨੁਕਸਾਨ, ਆਤਿਸ਼ਬਾਜ਼ੀ ਚਲਾਉਣ ਵਾਲਿਆਂ ਨੇ ਤੇ ਵੇਚਣ ਵਾਲਿਆਂ ਨੇ, ਜਾਂ ਤੇ ਉਹ ਨੁਕਸਾਨ ਪੂਰਾ ਕਰਨ, ਜਾਂ ਫਿਰ ਸਰਕਾਰ ਕਰੇ ਜਿਹੜੀ ਕੰਟਰੋਲ ਨਹੀਂ ਕਰ ਰਹੀ।
ਹੂੰ।
ਸਰਕਾਰ ਦਾ ਕੰਮ ਹੈ ਕੰਟਰੋਲ ਕਰਨਾ, ਜੇ ਨਹੀਂ ਕਰ ਰਹੀ ਤੇ ਫਿਰ ਉਹ ਕਰੇ ਪੂਰਾ।
ਬਿਲਕੁਲ ਜੀ।
ਹਾਂਜੀ।
ਬਲਵਿੰਦਰ ਸਿੰਘ।
ਇਹ ਜਿਹੜੀ ਕਿਸ ਤਰ੍ਹਾਂ ਅੱਗ ਲੱਗੀ ਤੇ ਕਿੰਨਾ ਕੁ ਵਜੇ ਟਾਈਮ ਸੀਗਾ?
ਵੇਖੋ ਜੀ, ਰਾਤ ਸਾਢੇ ਬਾਰਾਂ ਲਗਭਗ ਟਾਈਮ ਸੀ, ਸਾਢੇ ਬਾਰਾਂ ਪੌਣੇ ਇੱਕ ਦਾ ਟਾਈਮ ਹੋਣਾ, ਤੇ ਆਂਢ ਪਤਾ ਲੱਗਾ ਤੇ ਉਹ ਆਂਢ ਗੁਆਂਢ ਸਾਰਾ ਇਕੱਠਾ ਹੋਇਆ। ਉਹਨੇ ਆਪੋ ਆਪਣੇ ਘਰਾਂ ਤੋਂ ਪਾਣੀ ਪੂਣੀ ਲਿਆ ਕੇ ਅਰੇਂਜਮੈਂਟ ਕੀਤਾ ਸਾਰਾ ਜੋ ਵੀ ਕੀਤਾ ਸੀ। ਚਲੋ ਬਚਾਅ ਹੋ ਗਿਆ।
ਹੂੰ। ਕਾਰਨ ਕੀ ਹੈ ਜਿਹੜਾ?
ਗੱਡੀ ਸ- ਆਤਿਸ਼ਬਾਜ਼ੀ।
ਗੱਡੀ ਤੇ ਆਕਾਸ਼ ਆਤਿਸ਼ਬਾਜ਼ੀ ਆ।
ਹੂੰ।
ਭਾਈ ਉੱਤੇ ਆ ਕੇ ਤੇ ਗੱਡੀ ਵੀ ਸਾਰੀ ਤੁਹਾਡੇ ਸਾਹਮਣੇ ਜਿਹੜੀ ਦਿਸਦੀ ਆ, ਬਾਰੀ ਬੂਰੀਆਂ ਸਾਡੀਆਂ ਸਾਰੀਆਂ, ਏਸੀ ਵੀ ਸੜ ਗਿਆ ਨਾਲ,
ਹੂੰ।
ਉਹ ਜਨਰੇਟਰ ਵੀ ਸੜਿਆ ਪਿਆ ਵਾ।
ਜਨਰੇਟਰ ਵੀ ਸੜ ਗਿਆ, ਬੂਟੇ ਵੇਖ ਲਓ ਸਾਰੇ ਸੜ ਗਏ ਆ, ਤੁਹਾਡੇ ਸਾਹਮਣੇ ਹੀ ਆ ਬੂਟੇ ਵੇਖ ਲਓ।
ਕਿੰਨਾ ਕਿੰਨਾ ਕੁ ਨੁਕਸਾਨ ਕਿੰਨਾ ਕੁ ਨੁਕਸਾਨ ਹੋ ਗਿਆ? ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤੁਸੀਂ ਅੰਦਾਜ਼ਾ ਲਾ ਲਓ, ਤੁਸੀਂ ਰੋਜ਼ ਇਹ ਕੰਮ ਕਰਦੇ ਜੀ, ਤੁਸੀਂ ਕਰੋ ਅੰਦਾਜ਼ਾ ਲਾਓ।
ਤਾਂ ਪੂਰੀ ਗੱਡੀ ਬਿਲਕੁਲ ਬਿਲਕੁਲ
ਠੀਕ ਹੈ ਜੀ।
ਪੂਰੀ ਤੇ ਬੱਗੀ ਫੁੱਲ।
ਟੋਟਲ ਐਫ ਹੋ ਗਈ ਇਹਦੇ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਗੱਡੀ ਨੂੰ ਅੱਗ ਲੱਗੀ ਆਸ਼- ਆਤਿਸ਼ਬਾਜ਼ੀ ਨਾਲ ਤੇ?
ਕਹਿਣਾ ਕੀ, ਸਾਨੂੰ ਉਹ ਮਿਲਣਾ ਚਾਹੀਦਾ ਮੁਆਵਜ਼ਾ ਜੋ ਸਾਡਾ ਹੋਇਆ, ਸਰਕਾਰ ਦੇਵੇ, ਸਰਕਾਰ ਦੇ ਜਾਂ ਜਿਹੜੇ ਜਿਹੜੇ ਆਤਿਸ਼ਬਾਜ਼ੀ ਵੇਚਦੇ ਉਹ ਦੇਣ, ਦੇ ਵੇਚਦੇ ਆ, ਜੇ ਕਮਾਈਆਂ ਕਰਦੇ ਉਹ ਦੇਣ, ਕਮਾਈਆਂ ਉਹ ਕਰਦੇ ਨੇ, ਨੁਕਸਾਨ ਲੋਕਾਂ ਦਾ ਹੋਣ ਡਿਆ।
ਇੱਕ ਮਿੰਟ, ਇੱਕ ਮਿੰਟ, ਦੁਬਾਰਾ। ਠੀਕ ਹੈ ਜੀ।
ਕਾਲੀ ਦੀਵਿਆਂ ਦਾ ਤਿਉਹਾਰ ਹੁੰਦਾ, ਖੁਸ਼ੀਆਂ ਦਾ ਤਿਉਹਾਰ ਹੁੰਦਾ, ਬੰਦੀ ਛੋੜ ਦਿਵਸ ਹੁੰਦਾ, ਤੇ ਆਪਾਂ ਲੋਕਾਂ ਦੇ ਘਰ ਸੜ ਜਾਂਦੇ ਆਤਿਸ਼ਬਾਜ਼ੀ ਚਲਾ ਚਲਾ ਕੇ।
ਹੂੰ।
ਹਾਂਜੀ ਭਾਈ, ਮੇਰਾ ਨਾਮ ਹਰਜਿੰਦਰ ਸਿੰਘ ਆ।
ਅਹ ਹਾਂਜੀ, ਇਹ ਜਿਹੜੀ ਅੱਗ ਲੱਗੀ ਹੈ, ਇਹ ਕੀ ਕਾਰਨ ਕੀ ਲੱਗਦਾ?
ਭਾਜੀ, ਬਹੁਤ ਮਾੜਾ ਹੋਇਆ ਵਾ, ਚੰਗਾ ਨਹੀਂ ਹੋਇਆ। ਇੱਕ ਉਹਨਾਂ ਦਾ ਵਹੀਕਲ ਕਾਰ ਆ, ਉਹ ਸੜ ਗਈ ਆ, ਜਨਰੇਟਰ ਸੜ ਗਿਆ ਵਾ ਉਹਨਾਂ ਦਾ। ਕਾਫੀ ਤੁਸੀਂ ਦੇਖਣ ਦੇ ਬਹੁਤ ਜ਼ਿਆਦਾ ਨੁਕਸਾਨ ਆ। ਤੇ ਭਾਜੀ, ਅਹ ਵੈਸੇ ਦੀਵਾਲੀ ਤਾਂ ਹੈਗੀ ਆ ਵੀ ਦੀਪਾਂ ਵਾਸਤੇ ਦੀਪ ਜਗਣੇ ਚਾਹੀਦੇ ਆ, ਪਰ ਇਹ ਪਟਾਕਿਆਂ ਦਾ ਜਿਹੜਾ ਕੰਮ ਆ, ਇਹ ਗਲਤ ਆ।
ਹਾਂ,
ਬਹੁਤ ਮਾੜਾ ਨੁਕਸਾਨ ਆ। ਚਲੋ ਰਾਤੀ ਉੱਠ ਗਏ ਕਿਤੇ ਤੇ ਪਤਾ ਲੱਗਾ, ਨਹੀਂ ਤੇ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਬਿਲਕੁਲ। ਤੇ ਕਹਿੰਦੇ ਵੀ ਇਹ ਗੱਡੀ ਇੱਕ ਹੋਰ ਖਲੋਤੀ ਸੀ ਲਾਗੇ।
ਦੂਜੀ ਇੱਕ ਹੋਰ ਗੱਡੀ ਸੀ, ਫਟਾਫਟ ਕੱਢ ਲਈ ਯਾਰ।
ਹਾਂ, ਉਹ ਤੇ ਫਟ।
ਦੁਬਾਰਾ ਦੁਬਾਰਾ ਗਏ।
ਕਹਿੰਦੇ ਸੀ ਖਲੋਤੀ ਸੀ, ਉਹ ਤਾਂ ਇਹਨਾਂ ਫਟਾਫਟ ਕੱਢ ਲਈ ਆ। ਤੇ ਆਹ ਤੁਸੀਂ ਵੇਖ ਨਹੀਂ ਰਹੇ ਜੇ, ਜਨਰੇਟਰ ਤੱਕ ਸੜ ਗਿਆ ਵਾ, ਦਰਵਾਜ਼ਾ ਵਾ ਆ, ਸਾਰੇ ਡੋਰਸ ਜਿਹੜੇ ਹੈਗੇ ਆ ਉੱਪਰ ਤੱਕ ਦੇਖੋ, ਏਸੀ ਸੜ ਗਿਆ, ਸਾਰੇ ਸੜ ਗਏ ਆ।
ਏਸੀ ਸੜ ਗਿਆ, ਬੂਟੇ ਸਾਰੇ ਸੜ ਗਏ, ਵੇਖੋ ਉੱਪਰਲੀ ਮੰਜ਼ਿਲ ਵੀ
ਹੂੰ।
ਦੇਖੋ ਤੁਸੀਂ
ਬਾਗਬਾਨੀ ਕਹਿੰਦੀ ਸਾਰੀ ਸੜ ਗਈ ਆ, ਆ
ਕੀ ਕੀ ਮੰਗ ਕੀ ਕਰਦੇ ਹੋ ਤੁਸੀਂ?
ਵੀ ਇਹ ਸਰਕਾਰ ਤੇ ਪਾਬੰਦੀ ਲਾਵੇ ਤੇ ਸਰਕਾਰ ਇਹਨਾਂ ਦਾ ਜਿਹੜਾ ਹੈਗਾ ਹਰਜਾਨਾ ਦੇਵੇ।
ਬਾਗਬਾਨੀ ਸਾਰੀ ਸੜ ਗਈ।
ਬਸ ਇਹੀ ਆਪਾਂ ਚਾਹੁੰਦੇ ਚਾਹੁੰਦੇ।